ਪੰਜਾਬ ਦੀ ਸਿਆਸਤ ਹੁਣ ਥਾਣਿਆਂ ਤੱਕ ਪਹੁੰਚ ਗਈ ਹੈ। ਪਹਿਲੋਂ ਪੰਜਾਬ ਦੀ ਸਿਆਸਤ ਵਿੱਚ ਇੱਕ ਦੂਸਰੇ ਤੇ ਮਿਹਣੇ ਮਾਰਨੇ, ਇੱਕ ਦੂਸਰੇ ਉੱਪਰ ਨਿੱਜੀ ਟਿੱਪਣੀਆਂ ਕਰਨੀਆਂ, ਇੱਕ ਦੂਸਰੇ ਦੇ ਪਰਿਵਾਰ ਨੂੰ ਫਰੋਲਣਾ ਔਰ ਘਟੀਆ ਸ਼ਬਦਾਵਲੀ ਇੱਕ ਦੂਸਰੇ ਦੇ ਵਿਰੁੱਧ ਵਰਤਣੀ, ਇਹ ਸਾਰਾ ਕੁਝ ਚੱਲਦਾ ਆ ਰਿਹਾ ਸੀ। ਜੇ ਸਿੱਧੇ ਰੂਪ 'ਚ ਕਿਹਾ ਜਾਵੇ ਤੇ ਗਾਲੀ ਗਲੋਚ ਜਿਹੜਾ ਚੱਲਦਾ ਸੀ ਪੰਜਾਬ ਦੀ ਸਿਆਸਤ ਵਿੱਚ, ਲੀਡਰ ਜਿਹੜੇ ਸੀ ਵੱਖ-ਵੱਖ ਪਾਰਟੀਆਂ ਤੇ ਇੱਕ ਦੂਸਰੇ ਤੇ ਕਟਾਸ ਕੱਸਦੇ ਸੀ ਨੀਵੇਂ ਪੱਧਰ ਦਾ, ਹੁਣ ਇਹ ਲੜਾਈ ਥਾਣਿਆਂ ਤੱਕ ਪੁੱਜ ਗਈ। ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਤੇ ਕੈਬਨਿਟ ਮੰਤਰੀ ਅਮਨ ਅਰੋੜਾ ਤੇ ਪੰਜਾਬ ਦੇ ਸੀਨੀਅਰ ਮੰਤਰੀ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵਿਰੁੱਧ ਸਾਈਬਰ ਕ੍ਰਾਈਮ ਥਾਣਾ ਚੰਡੀਗੜ੍ਹ ਵਿੱਚ ਕੇਸ ਦਰਜ ਕਰ ਲਿਆ, ਐਫ ਆਈ ਆਰ ਦਰਜ ਕਰ ਲਈ ਹੈ ਔਰ ਪੜਤਾਲ ਕੀਤੀ ਜਾ ਰਹੀ ਹੈ। ਔਰ ਪੁਲਿਸ ਦਾ ਕਹਿਣਾ ਵੀ ਜੇ ਲੋੜ ਪਈ ਗਈ ਤੇ ਫਿਰ ਅਰੈਸਟ ਵੀ ਕੀਤੀ ਜਾ ਸਕਦੀ ਹੈ। ਇਹ ਐਫ ਆਈ ਆਰ, ਇਹ ਕੇਸ ਕਿਉਂ ਦਰਜ ਹੋਇਆ, ਬੜਾ ਰੋਚਕ ਹੈ। ਇਹ ਐਫ ਆਈ ਆਰ ਕਿਸੇ ਹੋਰ ਨੇ ਨਹੀਂ, ਇੱਕ ਸਿਆਸੀ ਲੀਡਰ ਨੇ ਦਰਜ ਕਰਾਈ ਹੈ, ਜਿਨ੍ਹਾਂ ਦਾ ਨਾਮ ਪ੍ਰਤਾਪ ਸਿੰਘ ਬਾਜਵਾ। ਵਿਰੋਧੀ ਧਿਰ ਦੇ ਲੀਡਰ ਨੇ ਪ੍ਰਤਾਪ ਸਿੰਘ ਬਾਜਵਾ। ਉਹਨਾਂ ਨੇ ਇੱਕ ਸ਼ਿਕਾਇਤ ਸਾਈਬਰ ਕ੍ਰਾਈਮ ਥਾਣਾ ਚੰਡੀਗੜ੍ਹ 'ਚ ਦਿੱਤੀ ਸੀ। ਪਹਿਲੋਂ ਸੈਕਟਰ ਤਿੰਨ ਥਾਣੇ ਵਿੱਚ ਦਿੱਤੀ ਸੀ, ਜਿਹੜੀ ਟਰਾਂਸਫਰ ਹੋ ਕੇ ਉੱਥੇ ਗਈ। ਔਰ ਉਹਨਾਂ ਨੇ ਦੋਸ਼ ਲਾਇਆ ਵੀ ਜਦੋਂ ਪੱਚੀ ਜੂਨ ਨੂੰ ਬਿਕਰਮ ਮਜੀਠੀਏ ਦੇ ਘਰ ਵਿਜੀਲੈਂਸ ਨੇ ਰੇਡ ਕੀਤੀ ਸੀ ਤੇ ਉਹਨਾਂ ਨੇ ਆਪਣਾ ਬਿਆਨ ਇੱਕ ਵੀਡੀਓ ਰਾਹੀਂ ਜਾਰੀ ਕੀਤਾ ਸੀ। ਤਿੰਨ ਮਿੰਟ ਤੇ ਅਠਤਾਲੀ ਮਿੰਟ ਦੀ ਉਹ ਵੀਡੀਓ ਸੀ, ਜਿਹਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਸੀ ਵੀ ਬਿਕਰਮ ਮਜੀਠੀਆ ਦੀ ਪਤਨੀ ਸਾਡੀ ਭੈਣ ਗਨੀਵ ਕੌਰ ਵਿਧਾਇਕ ਹੈ, ਵਿਧਾਨ ਸਭਾ ਦੀ ਮੈਂਬਰ ਹੈ, ਪਰ ਉਹਨਾਂ ਨੂੰ ਅਫਸੋਸ ਹੈ ਵੀ ਵਿਜੀਲੈਂਸ ਨੇ ਬੜੇ ਗਲਤ ਢੰਗ ਨਾਲ ਰੇਡ ਕੀਤੀ, ਉਹਦੇ ਘਰ ਗਏ, ਇੱਥੋਂ ਤੱਕ ਕਿ ਉਹਦੇ ਬੈੱਡਰੂਮ ਤੱਕ ਗਏ। ਇੱਕ ਵਿਧਾਇਕ ਦਾ ਸਨਮਾਨ ਸਤਿਕਾਰ ਬਣਦਾ, ਜਿਹੜਾ ਵਿਜੀਲੈਂਸ ਨੇ ਬਰਕਰਾਰ ਨਹੀਂ ਰੱਖਿਆ। ਉਹਨਾਂ ਕਿਹਾ ਮੇਰਾ ਬਿਆਨ ਇੱਥੋਂ ਤੱਕ ਸੀਮਤ ਸੀ, ਪਰ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਜਿਹੜੇ ਕੈਬਨਿਟ ਮੰਤਰੀ ਵੀ ਨੇ ਔਰ ਵਿੱਤ ਮੰਤਰੀ ਹਰਪਾਲ ਚੀਮਾ ਨੇ ਉਸ ਵੀਡੀਓ ਵਿੱਚ ਟੈਂਪਰਿੰਗ ਕਰਕੇ ਛੇੜਛਾੜ ਕਰਕੇ ਤੇ ਆਪਣੇ ਸੋਸ਼ਲ ਮੀਡੀਆ ਤੇ ਪਾ ਕੇ ਤੇ ਉਹਨਾਂ ਨੂੰ ਬਦਨਾਮ ਕਰਨ ਦਾ ਯਤਨ ਕੀਤਾ। ਉਹਨਾਂ ਕਿਹਾ ਇਸ ਵੀਡੀਓ ਵਿੱਚੋਂ ਜਿਹੜੀ ਟੈਂਪਰਿੰਗ ਕਰਕੇ ਜਾਰੀ ਕੀਤੀ ਹੈ ਅਰੋੜਾ ਤੇ ਚੀਮਾ ਨੇ, ਉਹਦੇ ਵਿੱਚ ਗਨੀਵ ਕੌਰ ਦਾ ਨਾਮ ਵੀ ਕੱਟ ਦਿੱਤਾ ਔਰ ਇਹ ਪ੍ਰਭਾਵ ਦੇਣ ਦਾ ਯਤਨ ਕੀਤਾ ਵੀ ਉਹਨਾਂ ਨੇ ਬਿਕਰਮ ਸਿੰਘ ਮਜੀਠੀਏ ਦੀ ਹਮਾਇਤ ਕੀਤੀ ਹੈ। ਔਰ ਉਹਨਾਂ ਨੇ ਕਿਹਾ ਵੀ ਇਹਦੇ ਨਾਲ ਉਹ ਬੜੇ ਡੀਫੇਮ ਹੋਏ ਨੇ ਔਰ ਇਹਦੇ ਸਬੰਧ ਵਿੱਚ ਜਿਹੜੀ ਸ਼ਿਕਾਇਤ ਦਰਜ ਕੀਤੀ ਗਈ ਸੀ, ਹੁਣ ਪੁਲਿਸ ਜਿਹੜੀ ਚੰਡੀਗੜ੍ਹ ਦੀ ਪੁਲਿਸ ਹੈ ਜਿਹੜੀ ਪੰਜਾਬ ਸਰਕਾਰ ਦੇ ਅਧੀਨ ਨਹੀਂ ਆਉਂਦੀ, ਉੱਦਾਂ ਚੰਡੀਗੜ੍ਹ ਪੁਲਿਸ ਦੇ ਐਸ ਐਸ ਪੀ ਜਿਹੜਾ ਹੁੰਦਾ ਹੈ ਉਹ ਪੰਜਾਬ ਕੇਡਰ ਦਾ ਹੀ ਆਈ ਪੀ ਐਸ ਹੁੰਦਾ, ਪੰਜਾਬ ਕੇਡਰ ਦੀ ਮੈਡਮ ਇੱਥੇ ਐਸ ਐਸ ਪੀ ਹੈ, ਪਰ ਇਹਦਾ ਅਧਿਕਾਰ ਖੇਤਰ ਜਿਹੜਾ ਆ ਉਹ ਪੰਜਾਬ ਪੁਲਿਸ ਜਾਂ ਪੰਜਾਬ ਸਰਕਾਰ ਕੋਲ ਨਹੀਂ ਹੈ, ਇਹ ਸਿੱਧਾ ਕੇਂਦਰੀ ਗ੍ਰਹਿ ਵਿਭਾਗ ਕੋਲ ਹੈ ਜਾਂ ਪੰਜਾਬ ਦੇ ਰਾਜਪਾਲ ਤੇ ਚੰਡੀਗੜ੍ਹ ਦੇ ਪ੍ਰਸ਼ਾਸਕ ਕੋਲ ਹੈ। ਸੋ ਐਫ ਆਈ ਆਰ ਦਰਜ ਦੋਵਾਂ ਵਿਰੁੱਧ ਹੋ ਗਈ ਹੈ ਔਰ ਇਹ ਧਾਰਾ ਲਾਈ ਹੈ ਬੀ ਐਨ ਐਸ ਦੀ ਧਾਰਾ ਤਿੰਨ ਸੌ ਛੱਤੀ ਚਾਰ, ਤਿੰਨ ਸੌ ਛਪੰਜਾ ਤੇ ਇਕਾਹਠ ਦੋ ਤਹਿਤ ਇਹਨਾਂ ਦੋਵਾਂ ਮੰਤਰੀਆਂ ਖਿਲਾਫ ਕੇਸ ਦਰਜ ਕੀਤਾ ਹੈ। ਔਰ ਇਹਦੇ ਸੰਬੰਧ ਵਿੱਚ ਪ੍ਰਤਾਪ ਸਿੰਘ ਬਾਜਵਾ ਨੇ ਬਹੁਤ ਵੱਡੀ ਗੱਲ ਕਹੀ ਹੈ। ਉਹਨਾਂ ਨੇ ਕਿਹਾ ਜਿਹੜੀ ਇਹ ਟੈਂਪਰਿੰਗ ਕੀਤੀ ਹੈ, ਇਹ ਜਿਹੜੀ ਮੇਰੇ ਬਿਆਨ ਨੂੰ ਤਰੋੜ ਮੋੜ ਕੇ ਪੇਸ਼ ਕੀਤਾ, ਇਹਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਆਪ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦਾ ਵੀ ਨਾਮ ਹੈ ਤੇ ਇਹਦੇ ਸੰਬੰਧ ਵਿੱਚ ਵੀ ਉਹਨਾਂ ਨੇ ਸ਼ਿਕਾਇਤ ਕੀਤੀ ਹੈ, ਲੋੜੀਂਦੇ ਡਾਕੂਮੈਂਟ ਦਿੱਤੇ ਜਾ ਰਹੇ ਨੇ ਔਰ ਪੁਲਿਸ ਇਸ ਮਾਮਲੇ ਦੀ ਵੀ ਪੜਤਾਲ ਕਰ ਰਹੀ ਹੈ। ਔਰ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਵੀ ਜਿਹੜੀ ਐਫ ਆਈ ਆਰ ਦਰਜ ਹੋਈ ਹੈ ਚੀਮਾ ਸਾਹਿਬ ਤੇ ਅਰੋੜਾ ਸਾਹਿਬ ਦੇ ਵਿਰੁੱਧ, ਉਹ ਧਾਰਾ ਜੇ ਪ੍ਰੂਵ ਹੋ ਗਈ ਤੇ ਤਿੰਨ ਸਾਲ ਦੀ ਕੈਦ ਹੈ ਤੇ ਨਾਨ ਬੇਲੇਬਲ ਇਹ ਅਫੈਂਸ ਜਿਹੜੇ ਨੇ ਐਫ ਆਈ ਆਰ 'ਚ ਲਾਏ ਨੇ। ਪਰ ਦੂਸਰੇ ਪਾਸੇ ਹਰਪਾਲ ਸਿੰਘ ਚੀਮਾ ਨੇ ਜਿਹੜਾ ਉਹਨਾਂ ਵਿਰੁੱਧ ਕੇਸ ਦਰਜ ਕਰਵਾਇਆ, ਪ੍ਰਤਾਪ ਬਾਜਵਾ ਹੋਣਾ ਨੇ ਬੜੇ ਤਿੱਖੇ ਸ਼ਬਦ ਵਰਤੇ ਨੇ। ਉਹਨਾਂ ਨੇ ਕਿਹਾ welcome, ਮੈਂ ਇਸ ਐਫ ਆਈ ਆਰ ਦਾ, ਇਸ ਕੇਸ ਦਾ welcome ਕਰਦਾ। ਤੇ ਉਹਨਾਂ ਨੇ ਦੋਸ਼ ਲਾਇਆ ਵੀ ਪ੍ਰਤਾਪ ਸਿੰਘ ਬਾਜਵਾ ਨੇ ਭਾਜਪਾ ਦੇ ਸਹਾਰੇ, ਭਾਜਪਾ ਦੀ ਸਰਕਾਰ ਦੇ ਸਹਾਰੇ ਉਹਨਾਂ ਵਿਰੁੱਧ ਕੇਸ ਦਰਜ ਕੀਤਾ ਔਰ ਇਹਦੇ ਨਾਲ ਪ੍ਰਤਾਪ ਸਿੰਘ ਬਾਜਵਾ ਤੇ ਭਾਰਤੀ ਜਨਤਾ ਪਾਰਟੀ ਵਿਚਕਾਰ ਜਿਹੜੇ ਗੂੜ੍ਹੇ ਸਬੰਧ ਨੇ ਉਹ ਪ੍ਰਤੱਖ ਸਾਹਮਣੇ ਆ ਗਏ ਨੇ। ਔਰ ਅਮਨ ਅਰੋੜਾ ਉਹਨਾਂ ਨੇ ਬੜੇ ਤਿੱਖੇ ਸ਼ਬਦਾਂ 'ਚ ਕਿਹਾ ਵੀ ਬਾਜਵਾ ਸਾਹਿਬ ਇੱਦਾਂ ਦੇ ਛੱਤੀ ਕੇਸ ਦਰਜ ਕਰਵਾ ਲਓ, ਮੈਨੂੰ ਕੋਈ ਫਰਕ ਨਹੀਂਗਾ। ਤੇ ਨਾਲ ਹੀ ਉਹਨਾਂ ਨੇ ਕਿਹਾ ਵੀ ਮੋਦੀ ਸਰਕਾਰ ਦੇ ਸਹਾਰੇ ਬਾਜਵਾ ਸਾਹਿਬ ਨੇ ਕੇਸ ਦਰਜ ਕਰਵਾਇਆ, ਜਿਹਦੇ ਤੋਂ ਭਾਜਪਾ ਤੇ ਬਾਜਵਾ ਦੀ ਇਕਜੁੱਟਤਾ ਜਿਹੜੀ ਸਾਫ਼ ਜ਼ਾਹਰ ਹੋ ਗਈ ਹੈ। ਔਰ ਇਸ ਮੁੱਦੇ ਉੱਪਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਬੋਲੇ ਨੇ। ਉਹਨਾਂ ਨੇ ਕਿਹਾ ਜਿਹੜਾ ਸੱਚ ਬੋਲੇਗਾ ਉਹਦੇ ਵਿਰੁੱਧ ਸਰਕਾਰਾਂ ਕੇਸ ਦਰਜ ਕਰਦੀਆਂ ਨੇ। ਔਰ ਉਹਨਾਂ ਨੇ ਕਿਹਾ ਵੀ ਮੈਨੂੰ ਕੋਈ ਪਰਵਾਹ ਨਹੀਂ ਜੇ ਮੇਰਾ ਵੀ ਉਹ 'ਚ ਨਾਂ ਆ ਗਿਆ ਤੇ। ਔਰ ਗੱਲ ਇੱਥੇ ਹੀ ਖਤਮ ਨਹੀਂ ਹੋਈ, ਇਸੇ ਤਰ੍ਹਾਂ ਇਹ ਤੇ ਕੇਸ ਦਰਜ ਹੋ ਗਿਆ, ਕੇਂਦਰੀ ਰਾਜ ਮੰਤਰੀ ਤੇ ਭਾਰਤੀ ਜਨਤਾ ਪਾਰਟੀ ਦੇ ਕੌਮੀ ਸਕੱਤਰ ਮਨਜਿੰਦਰ ਸਿੰਘ ਸਿਰਸਾ ਨੇ ਵੀ ਅਮਨ ਅਰੋੜਾ ਨੂੰ ਇੱਕ ਨੋਟਿਸ ਭੇਜਿਆ, ਅਲਟੀਮੇਟਮ ਦਿੱਤਾ ਵੀ ਜਿਹੜਾ ਉਹਨਾਂ ਨੇ ਬਿਆਨ ਦਿੱਤਾ ਸੀ ਉਹਦੇ ਸਬੰਧ ਵਿੱਚ ਅਮਨ ਅਰੋੜਾ ਨੇ ਉਹਨਾਂ ਦਾ ਨਾਂ ਗੈਂਗਸਟਰਾਂ ਨਾਲ ਜੋੜ ਕੇ ਬਿਆਨ ਜਿਹੜਾ ਦਰਸਾਉਣ ਦਾ ਯਤਨ ਕੀਤਾ, ਉਹਦੇ ਨਾਲ ਮੇਰੀ ਮਾਣਹਾਨੀ ਹੋਈ ਹੈ ਤੇ ਜੇ ਤੁਰੰਤ ਅਮਨ ਅਰੋੜਾ ਨੇ ਜਨਤਕ ਤੌਰ ਤੇ ਮੁਆਫੀ ਨਾ ਮੰਗੀ ਤੇ ਫਿਰ ਉਹ ਕੇਸ ਠੋਕਣ ਲਈ ਮਜਬੂਰ ਹੋਣਗੇ। ਇੱਥੇ ਇਹ ਵੀ ਚੇਤੇ ਕਰਵਾਇਆ ਜਾਂਦਾ ਕਿ ਪਿਛਲੇ ਸਮੇਂ ਪ੍ਰਤਾਪ ਸਿੰਘ ਬਾਜਵਾ ਨੇ ਇੱਕ ਇੰਟਰਵਿਊ ਦੌਰਾਨ ਇਹ ਗੱਲ ਕਹੀ ਸੀ ਵੀ ਪੰਜਾਬ 'ਚ ਇੰਨੇ ਬੰਬ ਆ ਗਏ ਨੇ, ਇੰਨੇ ਚੱਲੇ ਨੇ ਔਰ ਸਰਕਾਰ ਕੁਝ ਨਹੀਂ ਕਰ ਰਹੀ। ਔਰ ਉਹ ਜਿਹੜਾ ਬਿਆਨ ਸੀ ਉਹਦੇ ਆਧਾਰ ਤੇ ਪੰਜਾਬ ਸਰਕਾਰ ਨੇ ਪ੍ਰਤਾਪ ਸਿੰਘ ਬਾਜਵਾ ਵਿਰੁੱਧ ਪੰਜਾਬ ਪੁਲਿਸ 'ਚ ਕੇਸ ਦਰਜ ਕਰਵਾਇਆ ਸੀ ਔਰ ਉਹਨਾਂ ਨੂੰ ਪੇਸ਼ੀਆਂ ਵੀ ਉੱਥੇ ਭੁਗਤਣੀਆਂ ਪਈਆਂ ਸੀ। ਸੋ ਲੱਗਦਾ ਵੀ ਜਿਹੜਾ ਪ੍ਰਤਾਪ ਬਾਜਵਾ ਵਿਰੁੱਧ ਕੇਸ ਦਰਜ ਹੋਇਆ, ਸ਼ਾਇਦ ਉਹਦੇ ਬਦਲੇ ਵਜੋਂ ਪ੍ਰਤਾਪ ਬਾਜਵਾ ਹੋਣਾਂ ਵੀ ਸੋਚਿਆ ਹੋਵੇ ਵੀ ਹੁਣ ਉਹ ਵੀ ਥਾਣੇ ਜਾਣਗੇ। ਸੋ ਹੁਣ ਸਿਆਸੀ ਲੀਡਰ ਜਿਹੜੇ ਨੇ ਉਹਨਾਂ ਦੀ ਲੜਾਈ ਥਾਣਿਆਂ ਤੱਕ ਪੁੱਜ ਗਈ ਹੈ।